ਤੇ ਫਿਰ ਆਪ ਦੇਖ ਲਓ।
ਵਰਚੁਅਲ ਯਾਤਰਾ ਉਸ ਸਮੇਂ ਦੀ ਹਮ।
ਚਲੋ ਮੂੰਹ ਬਣਾਉਣੀ ਹੈ, ਫੋਟੋ ਬਾਅਦ ਚ ਕਰਾਉਂਗਾ।
ਕਰਾਂਗੇ।
ਵਿੱਚ ਜਾ ਸਕਦੇ ਪੌੜੀ ਉੱਤੇ।
ਟਰੱਕ ਦਾ ਇੱਥੇ ਇੱਕ ਹੀ ਸੀ ਗੱਡੀ ਖੜੀ ਪਹਿਲਾਂ ਅੱਗੇ ਇੱਕ ਆਹ ਤਣੀ ਸੀ।
ਇਹ ਗੋਲੀਆਂ ਦੇ ਨਿਸ਼ਾਨ ਹੈ। ਇਹ ਇਹ ਰੇਲ ਦਾ ਡੱਬਾ ਖੜਾ ਪੁਰਾਣਾ।
ਇਹ ਤਾਂ ਹੁਣ ਵਿੱਚ ਨਾ ਡੱਬਾ ਖੜਾ ਤਾ, ਪਹਿਲਾਂ ਹੀ ਨਹੀਂ ਸੀਗਾ, ਹੁਣੇ ਖੜਾਇਆ ਇਹਨਾਂ ਨੇ।
ਨਹੀਂ, ਪਹਿਲਾਂ ਹੈ ਨਹੀਂ ਸੀਗਾ, ਬੰਦ ਕੀਤਾ।
ਪਹਿਲਾਂ ਡੱਬਾ ਖਾਲੀ ਹੁੰਦਾ ਸੀ, ਵਿੱਚ ਟੱਪਣ ਵਿੱਚ ਗਾਹਾਂ ਟੱਪ ਜਾਂਦੇ ਸੀ ਲੋਕ ਐਂ ਚ।
ਆਹੋ, ਵਾਹ, ਦਰਿਆ ਪੈਂਦਾ ਨਾ, ਤਾਂ ਬੰਦ ਕਰਤਾ ਨਾ।
ਹਾਂ ਹੂੰ
ਇਹਦੇ ਮਰਲੇ ਪਾਸੇ ਵੀ ਇੱਕ ਤੁਹਾਨੂੰ ਦਿਖਾਉਣਾ ਇੱਕ, ਉਹ ਮਿੱਟੀ ਮਿੱਟੀ ਦੇ ਢੇਰ 'ਚ ਲੱਗੇ ਪਏ ਆ।
ਪਿਸ਼ਾਵਰ ਤੋਂ ਫਿਰੋਜ਼ਪੁਰ ਵਿਚਕਾਰ ਰੇਲ ਯਾਤਰਾ ਨਾਲ ਸੰਬੰਧਿਤ ਹੈ।
ਆ ਵੇ ਪਿਸ਼ਾਵਰ ਤੋਂ ਫਿਰੋਜ਼ਪੁਰ ਕਾ ਰੇਲ ਯਾਤਰਾ।
ਸ਼ਾਇਦ ਕਸਬਿਆਂ ਦਾ ਇਤਿਹਾਸ ਦੇ ਸਮੇਂ ਦੀ ਜਾਣਕਾਰੀ ਮਿਲਦੀ ਹੈ। ਤੁਸੀਂ ਵਰਚੁਅਲ ਯਾਤਰਾ ਰਾਹੀਂ ਉਸ ਸਮੇਂ ਦੀ ਅਸਲ ਯਾਤਰਾ ਦਾ ਆਨੰਦ ਮਾਣ ਸਕਦੇ ਹੋ। ਅੱਛਾ,
ਤੇ ਫਿਰ ਆਪ ਦੇਖ ਲਓ।
ਇਹ ਨਹੀਂ, ਗਾਣਾ ਜਾਈਏ।
ਇੱਥੇ ਇੱਥੇ
ਪੱਥਰ ਲੱਗੇ ਦਾ ਤਾਂ
ਪੱਥਰ ਲੱਗੇ ਵਿੱਚ ਇਹਦੇ ਤਾਂ।
ਸੂਟ ਬਹੁਤ ਹੈ।
ਉਹ ਕੀ ਹੈ, ਰੈੱਡ ਬੰਚ?
ਹੋ ਹਾਂ, ਹੋ ਸਕਦਾ, ਹੋ ਸਕਦਾ
ਇਹ ਥੀਏਟਰ ਟਾਈਪ ਹੈ, ਥੀਏਟਰ ਥੀਏਟਰ
ਇਹ ਉਹ ਦਿਖਾਉਣਾ ਤੁਹਾਨੂੰ ਕੀ ਆ, ਉੱਥੇ ਤਾਂ ਚੜ੍ਹਨਾ ਪੈਂਦਾ, ਉਹ ਤਾਂ ਚੜ੍ਹਨਾ ਪੈਂਦਾ, ਮਿੱਟੀ ਆ।
ਓਪਨ ਥੀਏਟਰ, ਓਪਨ ਥੀਏਟਰ ਹੋਊਗਾ।
ਉੱਥੇ ਕੀਤੇ ਸੀ ਉਹ ਉਹ ਪਿਛਲੇ ਪਾਸੇ ਤਾਂ ਜਾ ਕੇ ਆ। ਇੱਥੇ ਹੁਣ ਪਾਣੀ ਮੁੱਕਿਆ ਪਿਆ, ਪਾਣੀ ਪਾਣੀ ਹੁੰਦਾ ਸੀ ਉੱਥੇ। ਹਲੇ ਖੇਡਾਂ ਵਾਲਾ ਬਣਾਇਆ ਜਵਾਕਾਂ ਨੇ।
ਇਹ ਦੋ ਅੱਗੇ ਵੈਸੇ ਉਹ ਜੁੱਤੀ ਲੈ ਕੇ ਨਹੀਂ ਜਾਣਾ ਚਾਹੀਦਾ।
ਕੋਈ ਗੱਲ ਨਹੀਂ ਤੇ ਹਾਂ, ਇੱਥੇ ਭਰਿਆ ਹੁੰਦਾ ਸਾਰਾ।
ਇਹ ਕੋ ਨੰਗੇ ਪੈਰੀ ਫੋਟੋ।
ਓਏ ਆਉਣਗੇ, ਟਾਈਮ ਨਹੀਂ ਹੋਇਆ ਹੁਣ, ਬਰਸਾਤਾਂ ਕਰਕੇ ਨਹੀਂ ਆਉਂਦੇ ਲੋਕ।
ਉਹ ਬੰਦ ਆ ਨਾ।
ਹਾਂ, ਉਹਦੇ ਕਰਕੇ ਨਹੀਂ ਆਉਂਦੇ।
ਹਾਂ ਯਾਰ, ਦੋ ਮਿੰਟ ਫੋਟੋ ਸੋਹਣੀਆਂ ਆਉਣਗੀਆਂ।
ਆ ਜਾਓ, ਆ ਜਾਓ।
ਮੂਵੀ ਬਣਾ ਰਿਹਾ ਮਿੰਟੂ। ਹਾਂ ਹਾਂ, ਇਹ ਬਣਾ।
ਇਹਨੇ ਪਾਣੀ ਛੱਡਿਆ ਜਾਂਦਾ ਨਾ।
ਹਾਂ,
ਸਾਰੇ ਬੰਦ ਕਰੀ ਦੇਖਣਾ ਵੀ
ਉਹ ਯਾਰ ਬਰਸਾਤਾਂ ਦਾ ਠੀਕ ਨਹੀਂ ਹੈਗਾ, ਪੰਜਰਾਂ ਇੱਧਰ ਸਾਰੀ ਲੱਗ ਜਾਂਦੀ।
ਇਹ ਮੱਥਾ ਤਾਂ ਅੰਗਰੇਜ਼ਾਂ ਨੇ ਲਾਇਆ ਸੀਗਾ ਨਾ।
ਕੀ
ਅੰਗਰੇਜ਼ਾਂ ਨੇ ਲਾਇਆ ਸੀ।
ਇਹਨਾਂ ਨੇ? ਹਾਂ, ਇਹਦਾ ਆਜ਼ਾਦੀ ਵਾਲੇ ਇੱਥੇ ਲੜੇ ਵਿਚਾਰੇ।
ਢਿੱਲਾ ਨਾ ਬੋਲਦਾ। ਕੋਈ ਨਹੀਂ, ਲੜੇ ਤਾਂ ਫਿਰ ਆਪਾਂ ਵੀ ਇੱਥੇ ਫਿਰਦੇ ਆ ਨਾ। ਬੂਟੇ ਕਿੰਨੇ ਸੋਹਣੇ ਆ ਯਾਰ।
ਇਹਦੇ ਨਾਲ ਤਾਂ ਸਾਡੇ ਲੱਗਿਆ ਵਾ ਘਰੇ ਬਹੁਤ ਆ।
ਮਾਂ ਭਗਤ ਸਿੰਘ ਦੀ ਕਿਰਪਾ ਕੀਤੀ, ਪੰਜ ਡਾਕਟਰ ਤੇ ਵੀ ਆਏ ਸੀ ਤੇ ਜਗ੍ਹਾ ਲੈਣ ਦੀ ਪੈਸੇ ਵੀ ਨਹੀਂ ਯਾਦ ਕੀਤਾ।
ਇਹ ਲੋੜ ਹੀ ਨਹੀਂ, ਦੂਜਿਆਂ ਨੇ ਕਟਾਏ ਨਾ ਬੰਦ ਬੰਦ ਫਿਰ।
ਹਾਂ ਹਾਂ, ਨਹੀਂ ਨਹੀਂ ਕਟੇ ਆ, ਇਹਦੇ ਬੰਦ ਬੰਦੇ ਕੱਟੇ ਗਏ ਆ, ਟੋਟੇ ਕੀਤੇ ਗਏ ਇਹਨਾਂ ਦੇ। ਫੇਰ ਉੱਥੇ ਮੈਂ ਕਿਹਾ ਨਾ ਜਾਈਏ ਉੱਤੇ ਯਾਰ, ਬਿਲਡਿੰਗ ਪੁਰਾਣੀ ਆ।
ਰਹਿ ਉੱਤੇ ਨਹੀਂ ਜਾਂਦੇ, ਨਹੀਂ ਜਾਈਦਾ, ਰਿਸਕ ਨਹੀਂ ਲਈਦਾ ਹੁੰਦਾ ਜੀ।
ਮੈਂ ਨਹੀਂ ਰਿਸਕ ਨਹੀਂ ਲੈਣਾ ਜੀ,
ਉਹ ਕਾ ਪ੍ਰਿੰਟ ਪ੍ਰੁੰਟ ਚ ਕੀ ਕੁਛ ਉੱਤੇ ਹੋਊਗਾ ਉੱਪਰ।
ਕੁਛ ਵੀ ਹੋ ਸਕਦਾ। ਹਾਂ ਹਾਂ, ਉੱਪਰ ਸਟੇਡੀਅਮ ਹੈ ਉਹ ਤੇਰਾ ਰੰਗਮੰਚ।
ਆਜ਼ਾਦੀ ਵੇਲੇ ਜਦੋਂ ਇੱਥੇ ਪ੍ਰੋਗਰਾਮ ਕਰਦੇ ਨਾ, ਉੱਥੇ ਆਉਂਦੇ ਸਾਰੇ ਲੋਕ।
ਹਾਂ,
ਇਹ ਉਹ ਦੂਜੇ ਉਧਰ ਦੀ ਪਰਲੇ ਪਾਸੇ ਜਾਇਆ ਜਾਊ ਉੱਧਰ।
ਕੋਈ ਨਹੀਂ, ਉਹ ਪਾਰਕ ਆ ਦੇ ਨਾ, ਉਹ ਉਹ ਦੀ ਲਾਈਨ ਉਹ ਆ ਸੀ ਆ ਲਾਈਨ ਵਾਲੀ ਹੈ ਨਾ ਉਹ ਡੱਬੇ।
ਉਹ ਵੱਡਾ ਜੁਗਾੜ ਆ, ਜਿਹੜੀ ਗੱਡੀ ਦੀ ਇੱਥੇ ਆਉਂਦੀ ਆ, ਇੱਥੇ ਆ ਜਾਂਦੀ ਸੀ। ਹਾਂ ਮਿੰਟੂ, ਗੱਡੀ ਦੀ ਇੱਥੇ ਤੱਕ ਆ ਜਾਂਦੀ ਆਵੇ। ਆ
ਹਾਂ ਹਾਂ,
ਅੱਛਾ।
ਉਹ ਲਾਈਨ ਆ, ਆਹ
ਚੱਕਿਆ ਨਾ ਗੱਡੀ ਦੀ, ਗੱਡੀ ਦੀ ਥਾਂ ਵਿੱਚ ਵੜਦੀ ਸੀ ਜਾ ਕੇ।
ਹੂੰ
ਦਰਿਆਵੇ ਦੀ ਲਾਈਨ ਆ ਰਹੀ ਹੈ ਨਾ।
ਹੂੰ
ਆ ਦਰਿਆ ਸੀ ਸਾਰਾ।
ਆ ਵੀ ਇੱਥੇ ਆ ਡੰਮ, ਉਹੀ ਥੰਮ ਇੱਥੇ ਇੱਕ ਐਂ ਤਾਂ ਕੋਈ ਗੱਲ ਨਹੀਂ।
ਵੇਖ ਕੇ ਜਾ।
ਜਾਂਦੇ ਹੁੰਦੇ ਆਪਾਂ ਕਿਤਾਬ ਪੜ੍ਹੇ ਤਾਂ ਇੱਥੇ ਲਿਖੀ ਹੈ, ਪਤਾ ਨਹੀਂ ਚੌਕ ਹੈ ਸੁਣਿਆ ਕੁਛ ਜਾਣਾ ਨਾ।
ਹੈ।
ਭਰਾਵਾ ਤਾਂ ਕਿੱਲਾ ਪਤਾ ਵੀ ਕਿਆ ਨਹੀਂ
ਉਹ ਕੋਈ ਬੋਲਾ ਨਹੀਂ ਇੱਥੇ ਭਰਾਵਾ, ਲੋਕ ਇੱਥੇ ਇੱਥੇ ਹੀ ਆਉਂਦੇ ਆ।
ਬਚਾਉਣ ਵਾਲਾ ਵੀ ਮੈਂ ਤੁਹਾਡਾ ਗੱਲ
ਉਹ ਜਿਹੜੇ ਬਿੱਲੇ ਬੈਠੇ ਆ ਪੁਰਾਣੇ।
ਸਾਡੇ Mintu Gill ਜੀ ਭਗਤ ਸਿੰਘ ਸਮਾਧੀ ਤੇ
ਐ ਸੀ ਤੇ ਤੇਰਾ
ਉਹ ਤੇ ਗੱਲ
ਆ ਆਉਂਦੇ ਸਾਰੇ ਲੋਕ, ਪਤਾ ਨਹੀਂ ਉਹੀ ਹੈ,
ਥੱਲੇ ਲਾਈਟ ਮਾਰੀ।
ਉਹੀ ਹੈ ਕਿ ਰਾਜਾ ਨਾ ਉਹ ਕੀਤਾ ਸੀ, ਇੱਥੇ ਕੀਤਾ ਸੀ, ਪਾਸੇ ਇੱਥੇ ਕੀਤਾ ਸੀ।
ਇਹ ਥੱਲੇ ਤੇ ਦੀ ਰੇਲ ਦਾ ਡੱਬਾ ਲਗਾ ਹੈ।
ਹਾਂ, ਇਧਰ ਇਧਰ ਲੱਗਾ ਹੈ। ਇਹ ਸਾਰੇ ਉਹ ਨਕਸ਼ੇ ਹੀ ਹੈ।
ਹੈਂ?
ਵੈਸੇ ਨਕਸ਼ਾ ਹੈ।
ਨਹੀਂ ਚਾਹ ਤਾਂ
ਤੇ ਕਮਰੇ ਕਮਰੇ ਬਣਾਏ ਇੱਥੇ ਨਾ ਰਹਿੰਦੀ ਸੀ ਫੌਜ ਉੱਪਰ ਜੋ ਉਹਨਾਂ ਵੇਲੇ ਟਾਈਮ 'ਚ।
ਹੂੰ।
ਬਾਤ ਤਾਂ ਵੀ ਹੋਊਗੀ ਇਹ।
ਇੱਥੇ ਮੋਰਚਾ ਬਣਾ ਸੀ। ਪਹਿਲਾਂ ਰਾਜੇ ਦਾ ਰਾਜੇ ਦਾ ਰਾਜੇ ਦਾ ਰਾਜ ਨਾ, ਰਾਜੇ ਦਾ ਰਾਜ ਸੀ।
ਇਹ ਤਾਂ ਮੋਰਚਾ ਹੈ ਆ ਵੀ ਬਣਾਇਆ ਆ ਮੋਰਚਾ ਸੀ।
ਮੋਰਚੇ ਬਣਾਏ ਆ।
ਮੋਰਚੇ ਸੀਗੇ ਇੱਥੇ ਤਾਂ ਬਣੇ ਰਾਜੇ ਦੇ ਰਾਜ ਵੇਲੇ, ਰਾਜੇ ਨੇ ਬਣਾਏ ਸੀ।
ਉਹ ਉਹ ਖੂਹ ਕਾਹਦਾ ਬਣਾਇਆ?
ਉਹ ਖੂਹ ਜਿਹਾ ਪਤਾ ਨਹੀਂ ਕੀ ਹੈ।
ਇੱਥੇ ਪਹਿਲਾਂ ਤੋਂ ਤੱਕ ਬੰਦਾ ਦੱਸ ਦਿੰਦਾ ਸੀ ਵੀ ਕਿਆ ਸੀ ਕਿਆ ਸੀ।
ਉਹ ਕਾਹਦਾ ਬਣਾਇਆ? ਆ ਆਉਂਦਾ ਆਉਂਦੀ ਰੇਲ।
ਆ ਆਉਂਦੀ ਹੈ।
ਹਾਂ, ਇਹਦਾ ਜਾਲ ਬਣ ਗਿਆ ਤੇ ਹੁਣ ਤਾਂ ਜਾਲ ਬਣਾਤਾ ਉਹਨਾਂ ਨੇ।
ਆ ਰੇਲ ਆ ਆ ਪੰਜਾਬ ਮਾਤਾ ਬਣਾਤੀ ਇੱਥੇ, ਪੰਜਾਬ ਮਾਤਾ ਬਣਾ।
ਹੈ ਕੋਈ ਹੋ ਹਾਂ ਹਾਂ ਹੋ ਸਕਦਾ ਹੈ ਭ- ਭਗਤ ਸਿੰਘ ਦੇ ਪਰਿਵਾਰ ਚ ਹੋਵੇ, ਕੋਈ ਕਿਸੇ ਸ਼ਹੀਦ ਦੇ ਪਰਿਵਾਰ ਚ ਹੋਵੇ।
ਨਹੀਂ, ਪੰਜਾਬ ਦਾ ਵੀ ਨਾ।
ਆ ਵੀ ਆ ਵੀ ਜੁੜੇ ਹੋਣੇ ਆ ਆਪਸ ਵਿੱਚ। ਆਹ
ਹੈ।
ਨਹੀਂ, ਇਹ ਤਾਂ ਬੰਬ ਵੱਜਿਆ ਢਾਏ ਸਾਰੇ।
ਆ ਆ ਜੁੜ
ਨਹੀਂ, ਜੁੜੇ ਹੋਣੇ, ਜੁੜੇ ਹੋਣੇ।
ਨਕਸ਼ਾ ਫੇਰ ਹੀ ਕੰਪਲੀਟ ਹੈ ਇਹ।
ਹਾਂ, ਦੂਸਰਾ ਬੀਮ ਤੋਂ ਤੋੜੇ ਲਿਆ।
ਹਾਂ, ਇਹ ਬਿਲਡਿੰਗ ਤੇ ਪਹਿਲੀ ਰਹੇ।
ਮੈਨੂੰ ਪਹਿਲੇ ਰਹਿਣ ਲੱਗਾ ਲੱਗਦਾ ਨਾ, ਵਧੀਆ ਦੇਖਿਆ ਇਹਦਾ ਬਹੁਤ ਵਾਰੀ ਆਇਆ।
ਆ ਵੀ ਮੋਰਚਾ ਹੀ ਆ ਵਿੱਚ।
ਉਹ ਬਾ- ਉਹ ਨਹੀਂ ਦੇਖਿਆ ਪਲੇਟ ਕੱਲੀ ਬਸ ਉਹ ਬੰਦ ਹੋ ਜਾਂਦੀ ਆ। ਹਾਂ, ਰਹਿ ਗਈਆਂ ਯਾਦਾਂ ਭਗਤ ਸਿੰਘ ਤੇਰੀਆਂ।
ਇਹ ਨਾ ਜਦੋਂ ਦੇਸ਼ ਆਜ਼ਾਦ ਹੋਇਆ ਹੋਊਗਾ ਨਾ, ਉਦੋਂ ਇੱਥੇ ਇਹਨਾਂ ਨੇ ਮੋਰਚੇ ਬਣਾਏ ਹੋਣੇ ਇਹ ਵੀ ਪਾਕਿਸਤਾਨ ਇੱਧਰ ਨਾ ਜਾਣ।
ਇਹ ਇਹਦਾ ਜਦੋਂ ਰਾਜੇ ਮਹਾਰਾਜੇ ਦੇ ਕੰਮ ਸੀ ਉਦੋਂ।
ਹੂੰ।
ਨਹੀਂ ਨਹੀਂ, ਸੰਤਾਲੀ ਤੋਂ ਬਾਅਦ, ਸੰਤਾਲੀ ਤੋਂ ਬਾਅਦ ਇਹਨੂੰ ਮੋਡੀਫਾਈਡ।
ਹੂੰ।